ਕੱਲ ਖਨੌਰੀ ਬਾਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਦੇ ਪਿੰਡ ਪਹੁੰਚੇ ਆ ਜੀ। ਖਨੌਰੀ ਬਾਡਰ ਤੇ ਕੱਲ ਸ਼ਹੀਦ ਹੋਇਆ ਸ਼ੁਭਕਰਨ ਸਿੰਘ ਬੱਲੋ ਪਿੰਡ ਦਾ ਰਹਿਣ ਵਾਲਾ ਹੈ। ਬੱਲੋ ਪਿੰਡ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਤਾਂ ਦੋਸਤੋ, ਅੱਜ ਉਹਨਾਂ ਦੇ ਘਰੇ ਪਹੁੰਚੇ ਆ, ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਅਤੇ ਉਹਨਾਂ ਦਾ ਜਿਹੜਾ ਅ, ਘਰ-ਬਾਰ ਆ ਉਹ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਦੋਸਤੋ, ਅ, ਕਈ ਦਿਨਾਂ ਤੋਂ ਜੋ ਬਾਰਡਰਾਂ ਦੇ ਉੱਤੇ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ ਕਿ ਲਗਾਤਾਰ ਪਹਿਲਾਂ ਪੁਲਿਸ ਵੱਲੋਂ ਜਿਹੜੀਆਂ ਕੱਚੀਆਂ ਗੋਲੀਆਂ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਸੀ, ਪਰ ਕੱਲ ਸ਼ਰੇਆਮ ਹੀ ਪੱਕੀਆਂ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਅ, ਪਿੰਡ ਬੱਲੋ ਦੇ ਸ਼ੁਭਕਰਨ ਦੇ ਗੋਲੀ ਵੱਜੀ। ਤਾਂ ਆਓ ਉਹਦੇ ਪਰਿਵਾਰ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਕੀ ਉਹਦਾ ਕੀ ਹੈ, ਕਿਹੜੀ ਜਥੇਬੰਦੀ ਨਾਲ ਸੰਬੰਧ?
ਭਾਰਤੀ ਕਿਸਾਨ ਯੂਨੀਅਨ ਮਾਲਵਾ ਜ਼ਿਲ੍ਹਾ ਪ੍ਰਧਾਨ।
ਤੇ ਜਿਹੜੀ ਇਹ ਡੈਥ ਹੋਈ ਹੈ, ਕੀ ਕਾਰਨ ਹੈ, ਤੁਹਾਡੀ ਗੱਲ ਹੋਈ ਹੋਈ ਸੀ?
ਇਹ ਦੇਖੋ, ਸਰਕਾਰ ਦੀਆਂ ਨਿਖੇਧੀਆਂ ਦੇ ਕਾਰਨ ਹੀ ਹੈ। ਜਿਵੇਂ ਹੁਣ ਸਰਕਾਰ ਜ਼ਬਰ ਜ਼ੁਲਮ ਕਰ ਰਹੀ ਹੈ, ਕੋਈ ਸਾਰੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ ਅਤੇ ਸਰਕਾਰ ਹੈ ਜੋ ਇਹ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਗੱਲਾਂ ਕਰ ਰਹੀ ਹੈ। ਸ਼ੁਭਕਰਨ ਬੱਚੇ ਦੀ ਜਿਹੜੀ ਮੌਤ ਹੋਈ ਹੈ, ਉਹ ਗੋਲੀ ਲੱਗਣ ਦੇ ਕਾਰਨ ਹੋਈ ਹੈ, ਜੋ ਕਿ ਬਾਈ ਸਾਲ ਦਾ ਬੱਚਾ ਸੀ, ਚਰਨਜੀਤ ਸਿੰਘ ਦਾ ਬੇਟਾ ਸੀ।
ਕੀ
ਅਸੀਂ ਤਾਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਪਰ ਅਸੀਂ ਹੁਣ ਇਹ ਮੰਗ ਵੀ ਕਰਦੇ ਹਾਂ ਸਰਕਾਰ ਤੋਂ ਕਿ ਦਸ ਦਾ ਦਸ ਲੱਖ ਰੁਪਈਆ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਇਹਨਾਂ ਨੂੰ ਦੇਵੇ, ਜੋ ਇਹਨਾਂ ਦੇ ਸਿਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਕਿੰਨਾ ਵਾਹਣ ਆਉਂਦਾ ਸੀ ਅਹ ਇਹਨਾਂ ਵਿੱਚ, ਕਿੰਨੀ ਜ਼ਮੀਨ ਸੀ?
ਢਾਈ ਕੁ ਕਿੱਲੇ ਵਾਹਨ ਦੇ ਆ ਜੀ, ਕੋਈ ਬਾਹਲਾ ਵਾਹਨ ਨਹੀਂ ਹੈਗਾ ਵੀ, ਬਸ ਪਰਿਵਾਰ ਆਪਣਾ ਗੁਜ਼ਾਰਾ ਹੀ ਕਰ ਰਿਹਾ ਸੀ ਇੱਕ ਤਰ੍ਹਾਂ।
ਤੁਸੀਂ ਜਿਹੜੇ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਅਪੀਲ ਕਰ ਰਹੀਆਂ ਸੀ ਕਿਸਾਨਾਂ ਨੂੰ ਵੀ ਅੱਗੇ ਨਹੀਂ ਵਧਣਾ, ਉਧਰੋਂ ਬਲ ਪ੍ਰਯੋਗ ਕਰਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਗੇ ਨਹੀਂ ਵਧਣਾ ਮਤਲਬ ਪ੍ਰੋਟੈਸਟ ਕਰਨਾ ਕਿਸਾਨਾਂ ਦਾ ਆਪਣਾ ਹੱਕ ਹੈ। ਆਪਣੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਨੇ ਉਹ ਧਰਨੇ 'ਤੇ ਜਾ ਰਹੇ ਨੇ। ਕੋਈ ਉਹਨਾਂ ਨੇ ਜ਼ਬਰ ਨਹੀਂ ਕੀਤਾ, ਕੋਈ ਜ਼ੁਲਮ ਨਹੀਂ ਕੀਤਾ, ਕੋਈ ਧੱਕਾ ਨਹੀਂ ਕੀਤਾ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਆ ਜਿਹੜਾ ਕਰ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਜ਼ਿਆਦਾ ਦਬਾਅ ਪਾ ਰਹੀ ਹੈ। ਇਸ ਤਰ੍ਹਾਂ ਅਸੀਂ ਨਿਖੇਧੀ ਕਰਦੇ ਹਾਂ ਸਰਕਾਰ।
ਨਾ
ਮੇਰਾ ਨਾਮ ਨਿਰਭੈ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਬੱਲੋ ਹੀ ਆ ਜੀ।
ਇਹ ਤੁਹਾਡੇ ਪਿੰਡ ਕਹਿੰਦੇ ਮੁੰਡੇ ਦੀ ਡੈਥ ਹੋਈ ਹੈ, ਕੀ ਨਾਮ ਸੀ?
ਹਾਂਜੀ ਹਾਂਜੀ, ਮੇਰੇ ਚਾਚਾ ਜੀ ਦਾ ਲੜਕਾ ਸੀ Shubhkaran ਸਿੰਘ ਸੋਨ ਗੱਗੂ ਜੀ, ਪਿਤਾ ਦਾ ਨਾਮ ਚਰਨਜੀਤ ਸਿੰਘ ਹੈ ਜੀ। ਇਹ ਸੋਲਾਂ ਸਤਾਰਾਂ ਤਰੀਕ ਨੂੰ ਗਏ ਸੀਗੇ ਆਪਣੇ ਖਨੌਰੀ ਬਾਡਰ ਤੇ ਜੀ।
ਤੇ ਕੀ ਕਾਰਨ ਕੀ ਹੋਇਆ ਡੈਥ ਹੋਣ ਦਾ?
ਕਾਰਨ ਤਾਂ ਜੀ ਉੱਥੇ ਗੋਲੀ ਲੱਗ ਗਈ ਜੀ, ਹੁਣ ਪੱਕਾ ਪਤਾ ਤਾਂ ਉੱਥੋਂ ਪਤਾ ਲੱਗੂਗਾ ਜੀ। ਗੋਲੀ ਲੱਗਣ ਨਾਲ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਛੋਟੀ ਜਿਹੀ ਭੈਣ ਜੀ।
ਹਾਂਜੀ ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਕੁ ਸਾਲ ਸੀਗੀ ਜੀ।
ਮੁੰਡਾ ਮੈਡਰ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ ਚ ਵੀ ਕੰਮ ਕਰਦਾ ਸੀ ਕਿਸੇ ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਏ ਜੀ ਮੈਨੂੰ ਲੱਗਦਾ ਪੰਜ ਛੇ ਦਿਨ ਹੋ ਗਏ ਜੀ।
ਤੁਸੀਂ ਕਿਵੇਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ ਪੰਜਾਬ ਗੌਰਮੈਂਟ ਦੇਵੇ। ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ ਪੰਜਾਬ ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਵਾਹਣ ਕਿੰਨਾ ਆਉਂਦਾ ਜੀ?
ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹਿਆ ਜੀ। ਘਰੋਂ ਆਰਥਿਕ ਤੰਗੀ ਹੋਈ ਆ ਜੀ।